ਮੈ ਕੌਣ ਹਾ? ਯੂਨਾਨ ਦਾ ਸਭ ਤੋਂ ਅਮੀਰ ਆਦਮੀ ਇੱਕ ਵਾਰ ਆਪਣੇ ਸਮੇਂ ਦੇ ਸਭ ਤੋਂ ਵੱਡੇ ਵਿਦਵਾਨ ਸੁਕਰਾਤ ਨੂੰ ਮਿਲਣ ਗਿਆ। ਉਸ ਦੇ ਪਹੁੰਚਣ 'ਤੇ ਸੁਕਰਾਤ ਨੇ ਜਦੋਂ ਉਸ ਵੱਲ ਧਿਆਨ ਹੀ ਨਾ ਦਿੱਤਾ ਤਾਂ ਉਹ ਬੋਲਿਆ, "ਕੀ ਤੁਹਾਨੂੰ ਪਤਾ ਹੈ ਕਿ ਮੈਂ ਕੌਣ ਹਾਂ?" ਸੁਕਰਾਤ ਬੋਲਿਆ, "ਜ਼ਰਾ ਇੱਥੇ ਬੈਠ, ਆ ਸਮਝਣ ਦੀ ਕੋਸ਼ਿਸ਼ ਕਰੀਏ ਕਿ ਤੂੰ ਕੌਣ ਏਂ?" ਸੁਕਰਾਤ ਨੇ ਦੁਨੀਆ ਦਾ ਨਕਸ਼ਾ ਉਸ ਦੇ ਸਾਹਮਣੇ ਰੱਖਿਆ ਅਤੇ ਉਸ ਅਮੀਰ ਵਿਅਕਤੀ ਨੂੰ ਕਿਹਾ, "ਦੱਸ ਤਾਂ ਜ਼ਰਾ ਇਸ ਵਿੱਚ ਯੂਨਾਨ ਕਿੱਥੇ ਹੈ?" ਉਹ ਬੋਲਿਆ, "ਦੁਨੀਆ ਦੇ ਨਕਸ਼ੇ ਵਿੱਚ ਯੂਨਾਨ ਤਾਂ ਸਿਰਫ਼ ਇੱਕ ਬਿੰਦੂ ਹੈ।" ਉਸ ਨੇ ਯੂਨਾਨ ਉੱਤੇ ਉਂਗਲ ਰੱਖੀ ਅਤੇ ਕਿਹਾ, "ਇਹ ਹੈ ਯੂਨਾਨ।" ਫਿਰ ਸੁਕਰਾਤ ਨੇ ਪੁੱਛਿਆ, "ਯੂਨਾਨ ਵਿੱਚ ਤੇਰਾ ਮਹਿਲ ਕਿੱਥੇ ਹੈ?" ਉੱਥੇ ਤਾਂ ਬਿੰਦੂ ਹੀ ਸੀ, ਉਹ ਉਸ ਵਿੱਚ ਮਹਿਲ ਕਿੱਥੇ ਦੱਸੇ? ਫਿਰ ਸੁਕਰਾਤ ਨੇ ਕਿਹਾ, "ਚੰਗਾ ਦੱਸ ਕਿ ਉਸ ਮਹਿਲ ਵਿੱਚ ਤੂੰ ਕਿੱਥੇ ਐਂ? ਇਹ ਨਕਸ਼ਾ ਤਾਂ ਧਰਤੀ ਦਾ ਹੈ, ਧਰਤੀ ਬੇਅੰਤ ਹੈ, ਸੂਰਜ ਬੇਅੰਤ ਹੈ।" ਕਹਿੰਦੇ ਹਨ ਜਦੋਂ ਉਹ ਜਾਣ ਲੱਗਾ ਤਾਂ ਸੁਕਰਾਤ ਨੇ ਉਹ ਨਕਸ਼ਾ ਇਹ ਕਹਿ ਕੇ ਉਸ ਨੂੰ ਭੇਟ ਕਰ ਦਿੱਤਾ ਕਿ ਇਸ ਨੂੰ ਹਮੇਸ਼ਾ ਆਪਣੇ ਕੋਲ ਰੱਖੀਂ ਅਤੇ ਜਦੋਂ ਵੀ ਹੰਕਾਰ ਤੈਨੂੰ ਜਕੜੇ, ਇਹ ਨਕਸ਼ਾ ਖੋਲ੍ਹ ਕੇ ਦੇਖ ਲਵੀਂ ਕਿ ਕਿੱਥੇ ਹੈ ਯੂਨਾਨ, ਕਿੱਥੇ ਹੈ ਮੇਰਾ ਮਹਿਲ ਅਤੇ ਫਿਰ ਮੈਂ ਕੌਣ ਹਾਂ, ਬੱਸ ਆਪਣੇ ਆਪ ਨੂੰ ਪੁੱਛ ਲਵੀਂ। ਅਮੀਰ ਵਿਅਕਤੀ ਸਿਰ ਝੁਕਾ ਕੇ ਖੜ੍ਹਾ ਹੋ ਗਿਆ ਤਾਂ ਸੁਕਰਾਤ ਬੋਲਿਆ, "ਹੁਣ ਤੂੰ ਸਮਝ ਗਿਆ ਹੋਵੇਂਗਾ ਕਿ ਅਸਲ ਵਿੱਚ ਅਸੀਂ ਕੁਝ ਨਹੀਂ। ਪਰ ਕੁਝ ਹੋਣ ਦੀ ਆਕੜ ਨੇ ਸਾਨੂੰ ਫੜਿਆ ਹੋਇਆ ਹੈ। ਇਹ ਸਾਡਾ ਦੁੱਖ ਹੈ, ਇਹੀ ਸਾਡਾ ਨਰਕ ਹੈ। ਜਿਸ ਦਿਨ ਅਸੀਂ ਜਾਗਾਂਗੇ, ਚਾਰੇ ਪਾਸੇ ਦੇਖਾਂਗੇ ਤਾਂ ਕਹਾਂਗੇ ਕਿ ਇਸ ਵਿਸ਼ਾਲ ਬ੍ਰਹਿਮੰਡ ਵਿੱਚ ਅਸੀਂ ਕੁਝ ਵੀ ਨਹੀਂ। ਤਾਂ ਹੀ ਸਾਨੂੰ ਕੁਦਰਤ ਦੀ ਵਿਸ਼ਾਲਤਾ ਦਾ ਅਸਲ ਅਹਿਸਾਸ ਹੋਵੇਗਾ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।